ਦੇਖੋ ਜੀ, ਗੱਲ ਇਹ ਆ ਵੀ ਅੱਜ ਤੋਂ ਤੀਹ ਸਾਲ ਪਹਿਲਾਂ ਕੰਮ ਸ਼ੁਰੂ ਕਰਦਾ ਮੈਂ ਇਹ।
ਅੱਛਾ ਜੀ।
ਤੇ ਉਸ ਟਾਈਮ ਤਾਂ ਤੁਸੀਂ ਦੇਖੋ ਵੀ ਦੋ ਦੋ ਤਿੰਨ ਤਿੰਨ ਕੁਇੰਟਲ ਆਟਾ ਡੇਲੀ ਸਾਡੇ ਕੋਲ ਆਉਂਦਾ, ਠੀਕ ਹੈ ਨਾ? ਉਸ ਟਾਈਮ ਹੈ ਵੀ ਦੋ ਰੁਪਏ ਕਿਲੋ ਤੋਂ ਸ਼ੁਰੂ ਕਰਿਆ ਦਾ।
ਹੂੰ।
ਤੇ ਉਹ ਚੇਂਜ ਹੁੰਦਾ ਹੁੰਦਾ ਅੱਜ ਮਤਲਬ ਮੋਡੀਫਾਈ ਹੋ ਗਿਆ ਜ਼ਮਾਨਾ ਦੇਖੋ, ਵੀ ਹੁਣ ਸੇਮੀਆਂ ਦਾ ਘਟ ਗਿਆ ਕੰਮ ਉਹਨਾਂ, ਤੇ ਲੋਕੀ ਹੁਣ ਬਣੀਆਂ ਬਣਾਈਆਂ ਲਿਆਂਦੇ ਜ਼ਿਆਦਾ ਜੀ।
ਹੂੰ। ਹੂੰ। ਜ਼ਿਆਦਾਤਰ ਬਣੀਆਂ ਬਣਾਈਆਂ।
ਭੁੰਨੀਆਂ ਹੋਈਆਂ।
ਦੋਸਤੋ, ਅੱਜ ਅਸੀਂ ਪਿੰਡ ਜਗਤਪੁਰ ਵਿਖੇ ਸਰਦਾਰ ਤਿਰਲੋਚਨ ਸਿੰਘ ਜੀ ਦੇ ਘਰੇ, ਜਿਹੜੇ ਵੱਡੇ ਪੱਧਰ ਤੇ ਸੇਵੀਆਂ ਦਾ ਕੰਮ ਵੀ ਕਰਦੇ ਨੇ ਜੀ, ਤੇ ਨਾਲ ਦੀ ਨਾਲ ਇਹਨਾਂ ਦਾ ਬਿਸਤਰਾ ਭੰਡਾਰ ਵੀ ਹੈਗਾ ਜੀ। ਸੇਵੀਆਂ ਕਿੰਨੇ ਪ੍ਰਕਾਰ ਦੀਆਂ ਤਿਆਰ ਕਰਦੇ ਆ ਤਿਰਲੋਚਨ ਸਿੰਘ ਜੀ ਤੁਸੀਂ?
ਸੇਮੀਆਂ ਦੇਖੋ ਜੀ, ਆਪਣੇ ਕੋਲ ਦੋ ਪ੍ਰਕਾਰ ਦੀਆਂ ਹੁੰਦੀਆਂ ਜੀ।
ਹੂੰ।
ਇੱਕ ਸੂਜੀ ਔਰ ਮੈਦੇ ਦੇ ਮਿਕਸ ਬਣਾਈ ਹੁੰਦੀ ਹੈ, ਤੇ ਦੂਜੀ ਆਟੇ ਦੀ ਹੁੰਦੀ ਹੈ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਜਿਹੜੇ ਲੋਕ ਅ, ਸਿੱਧੀ ਤੁਹਾਡੇ ਕੋਲ ਤੇ ਸੇਵੀਆਂ ਖਰੀਦਦੇ ਆ ਜਾਂ ਆਟਾ ਲੈ ਕੇ ਆਉਂਦੇ ਆ ਤਾਂ ਆਪਣੀਆਂ ਸੇਵੀਆਂ ਬਣਵਾਉਂਦੇ ਆ? ਭੁੰਨੀਆਂ ਹੋਈਆਂ।
ਭੁੰਨੀਆਂ ਹੋਈਆਂ ਸੇਮੀਆਂ ਲਿਆਂਦਾ ਬਹੁਤ ਜ਼ਿਆਦਾ।
ਠੀਕ ਆ, ਕਿਉਂਕਿ ਲੋਕ ਥੋੜਾ ਜਿਹਾ ਅ, ਕਿੱਥੇ ਆਟਾ ਚੱਕਾਂਗੇ, ਲੈ ਕੇ ਜਾਵਾਂਗੇ, ਫਿਰ ਉਹਦੇ ਨਾਲੋਂ ਚੰਗਾ ਹੈ ਕਿ ਉਹ ਤੁਸੀਂ ਬਣੀ ਬਣਾਈ ਸੇਵੀਆਂ ਹੀ ਪ੍ਰੋਵਾਈਡ ਕਰਾ ਦਿੰਦੇ ਆ।
ਹਾਂਜੀ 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 ਸਰ, ਬਣੀ ਬਣਾਈ। ਜਦੋਂ ਉਸ ਟਾਈਮ ਪਹਿਲਾਂ ਭੁੰਨ ਦਿੰਦੇ ਹੁੰਦੇ ਸੀ, ਜਦ ਤੋਂ ਭੁੰਨਣ ਲੱਗੇ ਆ ਤੇ ਫਿਰ ਮਤਲਬ ਉਸ ਟਾਈਮ ਤੋਂ ਵਿਕਣ ਲੱਗ ਗਈ ਸਾਡੀ ਸੇਮੀ।
ਠੀਕ।
ਹੁਣ ਸਾਡੀ ਸੇਮੀ ਭੁੰਨੀ ਹੋਈ ਵਿਕਦੀ ਸਾਰੀ।
ਹੂੰ। ਠੀਕ ਆ।
ਹਾਂਜੀ
ਤੇ ਪਿਛਲੇ ਤੁਸੀਂ ਕਈ ਸਾਲਾਂ ਤੋਂ ਇਹ ਕੰਮ ਕਰਦੇ ਆ ਰਹੇ ਆ ਸੇਵੀਆਂ ਦਾ, ਪਹਿਲਾਂ ਛੋਟੇ ਪੱਧਰ ਤੇ ਕਰਦੇ ਤੇ ਹੁਣ ਵੱਡੇ ਪੱਧਰ ਤੇ ਕਰਦੇ ਹੋ।
ਹਾਂਜੀ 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 ਹਾਂਜੀ।
ਤੇ ਇਹ ਇਹ ਸੇਵੀਂ ਚਿੱਟੀ ਆ ਤੇ ਇਹਦਾ ਰੰਗ ਇਹ ਇਹ ਆਟੇ ਦੀ ਲੱਗਦੀ ਹੈ ਜੀ। ਇਹ ਮੈਨੂੰ ਅਹ, ਇਹ ਮੈਦਾ, ਸੂਜੀ ਤੇ ਮੈਦਾ ਮਿਕਸ ਆ।
ਸੂਜੀ ਔਰ ਮੈਦਾ ਜੀ ਮਿਕਸ ਕਰਕੇ। ਹਾਂਜੀ
ਤੇ ਅ, ਦੋਸਤੋ, ਅ, ਜਿਹੜੀਆਂ ਸੇਵੀਆਂ ਦਾ ਮਹੱਤਵ ਆ ਉਹ ਧਾਰਮਿਕ ਤੌਰ ਤੇ ਵੀ, ਜਿਵੇਂ ਹੁਣ ਅੱਜ ਕੱਲ ਗੁੱਗਾ ਯਾਰ ਵੀਰ ਦੇ ਦਿਨ ਆ ਚੁੱਕੇ ਆ, ਅ, ਸੇਵੀਆਂ ਦਾ ਮੱਥਾ ਟੇਕਦਾ ਜੀ ਸਾਡੇ ਅ, ਸਾਰੇ ਘਰਾਂ ਵੱਲੋਂ, ਤਾਂ ਸੇਵੀਆਂ ਦਾ ਧਾਰਮਿਕ ਪੱਖੋਂ ਵੀ ਅਰਥ ਆ। ਤੇ ਬਜ਼ੁਰਗ ਇਹਨੂੰ ਕਿਸੇ ਕੋਈ ਸੋਚ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਬਣਾਇਆ ਕਰਦੇ ਤੇ, ਕਿਉਂਕਿ ਆਉਣ ਵਾਲਾ ਥੋੜੇ ਜਿਹੇ ਟਾਈਮ ਬਾਅਦ ਜਾਂ ਸਰਦੀਆਂ ਦੇ ਦਿਨ ਆ ਜਾਂਦੇ ਆ, ਫਿਰ ਇਹੀ ਸੇਵੀਆਂ ਦਵਾਈ ਦਾ ਰੂਪ ਧਾਰਨ ਕਰ ਲੈਂਦੀਆਂ ਏ। ਸਰਦੀਆਂ ਦੇ ਵਿੱਚ ਸੇਵੀਆਂ ਦੇ ਵਿੱਚ ਬੜੀ ਇਲਾਇਚੀ ਪਾ ਕੇ ਜਿਹੜਾ ਬਣਾਇਆ ਜਾਂਦਾ ਹੈ ਤਾਂ ਉਹ ਸਰਦੀ ਜ਼ੁਕਾਮ ਤੋਂ ਵੀ ਲਾਭਦਾਇਕ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ
ਸਾਡੇ ਬਜ਼ੁਰਗ ਇਹ ਸਾਨੂੰ ਦੱਸਿਆ ਕਰਦੇ ਤੇ ਦੇਸੀ ਦਵਾਈ ਦਾ ਅ, ਕੰਮ ਕਰਦੀਆਂ ਇਹ ਸੇਵੀਆਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੋਸਤੋ ਬੱਚਿਆਂ ਨੂੰ ਨਿਊਡਲ ਪਤਾ ਹੈ, ਮੈਗੀਆਂ ਦਾ ਪਤਾ ਹੈ, ਪਰ ਯਕੀਨ ਮੰਨੋ ਜਿਹੜੀ ਆਥੈਂਟਿਕ ਆ, ਜੋ ਨ- ਮਤਲਬ ਸਰੀਰ ਨੂੰ ਵੀ ਨੁਕਸਾਨ ਨਾ ਪਹੁੰਚਾਵੇ, ਫਾਇਦਾ ਕਰੇ, ਉਹ ਸੇਵੀਆਂ ਹੁੰਦੀਆਂ ਨੇ।
ਦੇਸੀ ਦੁੱਧ ਦਾ ਕੰਮ ਕਰਦੇ।
ਤਿਰਲੋਚਨ ਸਿੰਘ ਜੀ, ਇਹ ਆਟੇ ਦੀ ਆ ਮੇਰੇ ਖਿਆਲ 'ਚ, ਤੇ ਇਹ ਪੈਕਟ ਕਿੰਨੇ ਗ੍ਰਾਮ ਦਾ ਜੀ?
ਹਾਂਜੀ। ਇਹ ਨੌ ਸੌ ਗ੍ਰਾਮ ਦਾ ਜੀ, ਸੌ ਰੁਪਏ ਦਾ ਜੀ।
ਨੌ ਸੌ ਗ੍ਰਾਮ ਕਿੰਨੇ ਦਾ ਜੀ ਇਹ? ਸੌ ਰੁਪਏ ਦਾ। ਤੇ ਜਿਹੜਾ ਮੈਦਾ ਸੂਜੀ ਦੀ ਅਹ, ਮੈਂ- ਉਹ ਆ ਸੇਮੀ ਆ, ਉਹਦਾ ਪੈਕਟ ਕਿੰਨੇ ਚ ਤਿਆਰ?
ਉਹ ਅੱਠ ਸੌ ਗ੍ਰਾਮ ਦਾ ਸੌ ਰੁਪਏ ਦਾ ਜੀ, ਸੌ ਰੁਪਏ ਦਾ।
ਉਹ ਅੱਠ ਸੌ ਗ੍ਰਾਮ ਦਾ ਪੈਕਟ ਸੌ ਰੁਪਏ ਦਾ ਜੀ।
ਹਾਂਜੀ
ਤੇ ਜਿਵੇਂ ਅ, ਦੂਰ ਦਰਾਡੇ ਦੇ ਲੋਕਾਂ ਨੇ ਤੁਹਾਡੇ ਤੋਂ ਮੰਗਾਉਣਾ ਹੋਵੇ ਤਾਂ ਇਹ ਤੁਸੀਂ ਕੋਰੀਅਰ ਕਰ ਸਕਦੇ ਹੋ?
ਹਾਂਜੀ, ਕਰ ਸਕਦੇ ਹਾਂ।
ਤੇ ਜਿਹੜਾ ਲੋਕ ਪੰਜਾਬ ਦੇ ਵਿੱਚ ਦੂਰੋਂ ਦੂਰੋਂ ਇਹ ਵੀਡੀਓ ਦੇਖ ਰਹੇ ਆ, ਤੁਸੀਂ ਇੱਥੇ ਆ ਨਹੀਂ ਸਕਦੇ ਤਾਂ ਤੁਸੀਂ ਫੋਨ ਰਾਹੀਂ ਵੀਰ ਨਾਲ ਸੰਪਰਕ ਕਰ ਸਕਦੇ ਆ, ਜੋ ਨੀਚੇ ਨੰਬਰ ਆ ਰਿਹਾ ਉਹ ਅ, ਤਿਰਲੋਚਨ ਸਿੰਘ ਜੀ ਦਾ ਹੀ ਆ, ਤੇ ਤੁਸੀਂ ਕੋਰੀਅਰ ਰਾਹੀਂ ਮੰਗਾ ਸਕਦੇ ਆ। ਤੇ ਇਲਾਕੇ ਦੇ ਲੋਕ ਜਿਹੜੇ ਦੇਖ ਰਹੇ ਆ ਇਹ ਵੀਡੀਓ, ਜੋ ਸੇਵੀਆਂ ਖਾਣ ਦੇ ਸ਼ੌਕੀਨ ਆ, ਕੁਝ ਮਜਬੂਰੀਆਂ ਦੇ ਕਾਰਨ ਉਹਨਾਂ ਦੇ ਘਰਾਂ ਦੇ ਵਿੱਚ ਇਹ ਸੀ- ਪਹਿਲਾਂ ਦੀ ਤਰ੍ਹਾਂ ਸੇਵੀਆਂ ਤਿਆਰ ਨਹੀਂ ਹੁੰਦੀਆਂ ਹੈਗੀਆਂ, ਤਾਂ ਉਹ ਇਹ ਪੈਕਟ ਮੰਗਾ ਸਕਦੇ ਆ। ਤੇ ਇਹ ਪੈਕਟ ਮੰਗਾਉਣ ਦੇ ਲਈ ਤੁਸੀਂ ਸੰਪਰਕ ਕਰਿਓ ਜੀ ਤਰਲੋਚਨ ਸਿੰਘ ਜੀ ਦੇ ਨਾਲ। ਤੇ ਤਰਲੋਚਨ ਸਿੰਘ ਜੀ, ਤੁਹਾਡੀ ਮਿਹਨਤ ਦੇਖ ਕੇ ਅਹ, ਦਿਲ ਖੁਸ਼ ਹੋ ਗਿਆ। ਤੇ ਇਹਨਾਂ ਦੀ ਹਲੇ ਪੈਕਿੰਗ ਹੋਣੀ ਆ। ਇਹ ਵੈਸੇ ਸਾਰੀ ਭੁੰਨੀਆਂ ਹੋਈਆਂ ਸੇਵੀਆਂ ਇਹ ਇਹ ਭੁੰਨੀਆਂ ਹੋਈਆਂ ਤੇ ਇਸ ਤੋਂ ਬਾਅਦ ਪੈਕਿੰਗ ਕਰਕੇ ਤੁਸੀਂ ਇਹ ਸੇਲ ਕਰਨੀ ਆ।
ਭੁੰਨੀਆਂ ਸੇਲ ਕਰਨੀ ਹੈ।
ਤੇ ਕੁਝ ਦਿਨਾਂ ਦੇ ਬਾਅਦ ਦੋਸਤੋ, ਪਿੰਡ ਜਗਤਪੁਰ ਦੇ ਬੱਸ ਸਟੈਂਡ ਦੇ ਵਿੱਚ ਇਹਨਾਂ ਨੇ ਬਕਾਇਦਾ ਉੱਥੇ ਦੁਕਾਨ ਵੀ ਲਗਾਣੀ ਆ।
ਹਾਂਜੀ।
ਤੇ ਅਹ, ਗੁੱਗਾ ਜਾਹਰ ਵੀਰ ਦੇ ਦਿਨ ਆ ਰਹੇ ਆ, ਇਸ ਕਰਕੇ ਹਰੇਕ ਘਰ ਦੇ ਵਿੱਚ ਸੇਵੀਆਂ ਦੀ ਲੋੜ ਪੈਣੀ ਹੈ ਜੀ, ਤੇ ਤੁਸੀਂ ਤਰਲੋਚਨ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। ਹੁਣ ਸਾਨੂੰ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।